ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਸ ਘਰ ਦੇ ਵਿੱਚ ਸ਼ਰਾਬ ਦਾ ਜਾਂ ਕਿਸੇ ਵੀ ਨਸ਼ੇ ਦਾ ਸੇਵਨ ਹੁੰਦਾ ਹੈ, ਤਾਂ ਤੁਸੀਂ ਜੇਕਰ ਇਹ 2 ਕੰਮ ਕਰਦੇ ਹੋ ਤਾਂ ਤੁਹਾਡੇ ਘਰ ਵਿੱਚੋਂ ਸ਼ਰਾਬ ਦੀ ਲਤ ਜਿਹੜੀ ਹੈ ਜੜ੍ਹ ਤੋਂ ਖਤਮ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਡੇ ਘਰ ਵਿੱਚ ਤੁਹਾਨੂੰ ਇਹੋ ਜਿਹੀਆਂ ਪਰੇਸ਼ਾਨੀਆਂ ਦਾ ਕਦੇ ਵੀ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਕਿ ਜਿਸ ਘਰ ਦੇ ਵਿੱਚ ਸ਼ਰਾਬ ਦਾ ਸੇਵਨ ਹੁੰਦਾ ਹੈ ਜਾਂ ਕਿਸੇ ਵੀ ਨਸ਼ੇ ਦਾ ਸੇਵਨ ਹੁੰਦਾ ਹੈ, ਤਾਂ ਫਿਰ ਉਹ ਲੋਕ ਇਹ 2 ਕੰਮ ਜ਼ਰੂਰ ਕਰ ਲੈਣ, ਤਾਂ ਫਿਰ ਵੇਖਿਓ ਪਰਮ ਪਿਤਾ ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸ਼ਰਾਬ ਦੀ ਲਤ ਤੁਹਾਡੇ ਘਰ ਵਿੱਚੋਂ ਜੜ੍ਹ ਚੋਂ ਖਤਮ ਹੋ ਜਾਵੇਗੀ। ਜੋ ਘਰ ਵਿੱਚ ਨਸ਼ੇ ਦਾ ਸੇਵਨ ਹੁੰਦਾ ਹੈ ਉਹ ਨਸ਼ਾ ਬਿਲਕੁਲ ਖਤਮ ਹੋ ਜਾਵੇਗਾ। ਸਾਧ ਸੰਗਤ ਜੀ, ਅੱਜ ਅਸੀਂ ਜੋ ਵਿਚਾਰ ਤੁਹਾਡੇ ਲਈ ਲੈ ਕੇ ਆਏ ਹਾਂ ਉਹ ਸਿਰਫ ਇੱਕ ਵਿਅਕਤੀ ਦੀ ਨਹੀਂ, ਸਗੋਂ ਸੈਂਕੜੇ ਪਰਿਵਾਰਾਂ ਦੀ ਗੱਲ ਹੈ। ਅੱਜ ਦੇ ਸਮੇਂ ਵਿੱਚ ਨਸ਼ਿਆਂ ਦੀ ਲਤ, ਖਾਸ ਤੌਰ ਤੇ ਸ਼ਰਾਬ ਦੀ ਆਦਤ ਤਾਂ ਗੰਭੀਰ ਸਮੱਸਿਆ ਬਣ ਚੁੱਕੀ ਹੈ। ਇਹ ਕੋਈ ਦੂਰ ਦੀ ਗੱਲ ਨਹੀਂ, ਇਹ ਗੱਲ ਅਸੀਂ ਆਪਣੇ ਘਰਾਂ, ਮੁਹੱਲਿਆਂ ਤੇ ਰਿਸ਼ਤੇਦਾਰੀਆਂ ਵਿੱਚ ਆਮ ਵੇਖਦੇ ਹਾਂ। ਸਾਧ ਸੰਗਤ ਜੀ, ਅਕਸਰ ਜਿਹੜਾ ਵੀ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ, ਤਾਂ ਸਾਧ ਸੰਗਤ ਜੀ ਉਹ ਕਈ ਵਾਰ ਇਹੋ ਆਖਦਾ ਹੈ, ਅਸੀਂ ਨਸ਼ਾ ਛੱਡ ਦਿਆਂਗੇ। ਪਰ ਸਾਧ ਸੰਗਤ ਜੀ, ਕੁਝ ਦਿਨ ਨਸ਼ਾ ਛੱਡਣ ਤੋਂ ਬਾਅਦ ਫਿਰ ਉਹ ਦੁਬਾਰਾ ਉਸੇ ਹੀ ਨਸ਼ੇ ਤੇ ਲੱਗ ਜਾਂਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਹੇ ਹਾਂ, ਉਹ ਕੋਈ ਕਿਤਾਬੀ ਗੱਲ ਨਹੀਂ, ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਹੈ ਕਿ ਜੋ ਵੀ ਇਨਸਾਨ ਸੱਚੇ ਦਿਲੋਂ ਇਹ 2 ਕੰਮ ਕਰਦਾ ਹੈ, ਤਾਂ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਸ ਵਿਅਕਤੀ ਦੇ ਉੱਪਰ ਅਜਿਹੀ ਕਿਰਪਾ ਹੋ ਜਾਂਦੀ ਹੈ ਕਿ ਉਹ ਹਰ ਪ੍ਰਕਾਰ ਦੇ ਨਸ਼ੇ ਨੂੰ ਛੱਡ ਦੇਵੇਗਾ ਤੇ ਜੋ ਵੀ ਉਹਨਾਂ ਦੇ ਘਰ ਵਿੱਚ ਸਮੱਸਿਆ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦੂਰ ਹੋ ਜਾਵੇਗੀ। ਸੋ ਸਾਨੂੰ ਸਮਝਣ ਦੀ ਲੋੜ ਹੈ, ਭਰੋਸਾ ਕਰਕੇ ਗੁਰੂ ਉੱਪਰ ਇਹ 2 ਕੰਮ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਸਾਧ ਸੰਗਤ ਜੀ, ਅਸੀਂ ਬਾਕੀ ਸਭ ਉਪਾਅ ਤਾਂ ਅਪਣਾ ਲੈਂਦੇ ਹਾਂ, ਪਰ ਅਸੀਂ ਗੁਰੂ ਉੱਪਰ ਭਰੋਸਾ ਨਹੀਂ ਕਰਦੇ। ਪਰ ਸਾਧ ਸੰਗਤ ਜੀ, ਗੁਰੂ ਦੇ ਨਾਮ ਵਿੱਚ ਇੰਨੀ ਤਾਕਤ ਹੈ, ਉਹ ਸੱਚੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਵਿੱਚ ਇੰਨੀ ਸ਼ਰਧਾ ਤੇ ਵਿਸ਼ਵਾਸ ਵਿੱਚ ਇੰਨੀ ਤਾਕਤ ਹੈ ਕਿ ਜੋ ਵੀ ਆਪਣੀਆਂ ਡੋਰਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਦੇ ਦਿੰਦਾ ਹੈ, ਤਾਂ ਫਿਰ ਸਾਧ ਸੰਗਤ ਜੀ ਉਸ ਦੀ ਜ਼ਿੰਦਗੀ ਬਦਲ ਜਾਂਦੀ ਹੈ।
ਉਸ ਦਾ ਹਰ ਦੁੱਖ ਸਤਿਗੁਰੂ ਸੱਚੇ ਪਾਤਸ਼ਾਹ ਕੱਟ ਦਿੰਦੇ ਹਨ। ਤਾਂ ਫਿਰ ਸਾਧ ਸੰਗਤ ਜੀ, ਅੱਜ ਉਹਨਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਦੇ ਘਰ ਵਿੱਚ ਕੋਈ ਸ਼ਰਾਬੀ ਵਿਅਕਤੀ ਹੈ ਤੇ ਉਹ ਇਸ ਆਦਤ ਤੋਂ ਕਰਕੇ ਤੰਗ ਕਰਦਾ ਹੈ, ਜਾਂ ਫਿਰ ਨਸ਼ੇ ਦੀ ਲਤ ਨੇ ਜਿਨ੍ਹਾਂ ਘਰਾਂ ਵਿੱਚ ਕਲੇਸ਼ ਪਾਇਆ ਹੈ। ਸਾਧ ਸੰਗਤ ਜੀ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਅਸੀਂ ਜਿਹੜੇ ਦੋ ਤਰੀਕੇ ਤੇ ਦੋ ਕੰਮ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਨ, ਇਹ ਕੋਈ ਵੱਡੇ ਖਰਚੇ ਵਾਲੇ ਨਹੀਂ ਹਨ ਤੇ ਨਾ ਹੀ ਕੋਈ ਖਰਚੇ ਵਾਲੀ ਚੀਜ਼ ਹੈ, ਨਾ ਹੀ ਕੋਈ ਵਿਦੇਸ਼ੀ ਇਲਾਜ ਹੈ। ਇਹ ਤਾਂ ਸਾਧ ਸੰਗਤ ਜੀ ਸਿਰਫ ਗੁਰਬਾਣੀ ਦਾ ਆਸਰਾ ਹੈ, ਜੋ ਤੁਸੀਂ ਆਪਣੇ ਘਰ ਵਿੱਚ ਹੀ ਸ਼ੁਰੂ ਕਰ ਸਕਦੇ ਹੋ। ਸਾਧ ਸੰਗਤ ਜੀ, ਨਸ਼ਾ ਉਹ ਅੰਧਕਾਰ ਹੈ ਜੋ ਮਨੁੱਖ ਦੇ ਅੰਦਰ ਦੀ ਰੌਸ਼ਨੀ ਨੂੰ ਹੌਲੀ-ਹੌਲੀ ਬੁਝਾ ਦਿੰਦਾ ਹੈ। ਜਦੋਂ ਮਨੁੱਖ ਨਸ਼ੇ ਦੇ ਰਸਤੇ ਤੇ ਚੱਲ ਪੈਂਦਾ ਹੈ, ਉਹ ਆਪਣੀ ਆਤਮਿਕ ਸੋਚ ਤੇ ਆਪਣਾ ਸੰਤੁਲਨ ਹੀ ਖੋ ਬੈਠਦਾ ਹੈ। ਉਹ ਆਪਣੇ ਮਨ ਦੀ ਸ਼ਾਂਤੀ ਵੀ ਖੋ ਬੈਠਦਾ ਹੈ। ਸਾਧ ਸੰਗਤ ਜੀ, ਜਿਹੜਾ ਇਨਸਾਨ ਨਸ਼ੇ ਦਾ ਸੇਵਨ ਕਰਦਾ ਹੈ, ਉਸ ਨੂੰ ਨਾ ਤਾਂ ਕੋਈ ਫਿਕਰ ਆਪਣੀ ਹੁੰਦੀ ਹੈ ਤੇ ਨਾ ਹੀ ਪਰਿਵਾਰ ਦੀ ਕੋਈ ਫਿਕਰ ਹੁੰਦੀ ਹੈ। ਉਸ ਵਿਅਕਤੀ ਦਾ ਪੂਰਾ ਹੀ ਪੂਰਾ ਪਰਿਵਾਰ ਉਸ ਵਿਅਕਤੀ ਦੇ ਨਸ਼ੇ ਦੇ ਕਾਰਨ ਦੁਖੀ ਰਹਿੰਦਾ ਹੈ। ਪਰ ਸਾਧ ਸੰਗਤ ਜੀ, ਉਹ ਮਨੁੱਖ ਫਿਰ ਵੀ ਇਸ ਪਰਿਵਾਰ ਨੂੰ ਦੁੱਖ ਦਿੰਦਾ ਹੀ ਰਹਿੰਦਾ ਹੈ ਤੇ ਨਸ਼ੇ ਦੀ ਲਤ ਨੂੰ ਨਹੀਂ ਛੱਡਦਾ। ਜੇਕਰ ਅਸੀਂ ਨਸ਼ੇ ਨੂੰ ਦੂਰ ਕਰਨਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਇਹ ਗੱਲ ਸਮਝਣੀ ਪਵੇਗੀ ਕਿ ਮਨੁੱਖ ਦਾ ਅਸਲ ਮਕਸਦ ਹੈ ਕੀ। ਮਨੁੱਖ ਦਾ ਅਸਲ ਮਕਸਦ ਆਪਣੇ ਆਪ ਨੂੰ ਪਛਾਣਨਾ, ਵਾਹਿਗੁਰੂ ਜੀ ਦੇ ਨਾਲ ਜੁੜਨਾ, ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰਨਾ। ਪਰ ਸਾਧ ਸੰਗਤ ਜੀ, ਜਿੱਥੇ ਨਸ਼ਾ ਆ ਜਾਂਦਾ ਹੈ, ਉੱਥੇ ਇਹ ਮਕਸਦ ਪਿੱਛੇ ਰਹਿ ਜਾਂਦਾ ਹੈ, ਕਿਉਂਕਿ ਸਾਧ ਸੰਗਤ ਜੀ, ਨਸ਼ਾ ਮਨੁੱਖ ਨੂੰ ਆਪਣੇ ਤੋਂ ਵੱਖ ਕਰ ਦਿੰਦਾ ਹੈ। ਉਹ ਆਪਣੀ ਸੱਚਾਈ ਨੂੰ ਹੀ ਭੁਲਾ ਦਿੰਦਾ ਹੈ। ਨਸ਼ੇ ਵਾਲੀ ਹਾਲਤ ਉਹ ਚੰਗਾ ਤੇ ਮਾੜਾ ਸਮਝਣ ਦੀ ਸਮਰੱਥਾ ਨੂੰ ਵਿਅਕਤੀ ਖੋ ਬੈਠਦਾ ਹੈ। ਇਸੇ ਤਰ੍ਹਾਂ ਹੀ ਉਹ ਹੌਲੇ-ਹੌਲੇ ਇਹਨਾਂ ਕਰਮਾਂ ਵਿੱਚ ਵੱਧਦਾ ਜਾਂਦਾ ਹੈ, ਜੋ ਕਿ ਉਹਦੀ ਜ਼ਿੰਦਗੀ ਨੂੰ ਤਬਾਹੀ ਵੱਲ ਲੈ ਜਾਂਦੇ ਹਨ। ਜਿਹੜੇ ਕਰਮ ਖਤਰਨਾਕ ਹੋਣ, ਉੱਥੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵੀ ਰੁਕ ਜਾਂਦੀ ਹੈ ਤੇ ਸਾਧ ਸੰਗਤ ਜੀ, ਵਾਹਿਗੁਰੂ ਜੀ ਦੀ ਰਹਿਮਤ ਉਸ ਮਨੁੱਖ ਤੋਂ ਦੂਰ ਹੋ ਜਾਂਦੀ ਹੈ ਜੋ ਆਪਣੀ ਆਤਮਾ ਨੂੰ ਗੰਧਲੇ ਰਸਤੇ ਤੇ ਪਾ ਦਿੰਦੇ ਹਨ। ਇਸ ਲਈ ਸਾਧ ਸੰਗਤ ਜੀ, ਜਦੋਂ ਮਨੁੱਖ ਨਸ਼ੇ ਵਿੱਚ ਰੁਚੀ ਲੈਣ ਲੱਗਦਾ ਹੈ ਤਾਂ ਉਹ ਸੱਚ ਦੇ ਰਾਹ ਤੋਂ ਹਟ ਜਾਂਦਾ ਹੈ। ਉਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਵਾਹਿਗੁਰੂ ਦੇ ਰਸਤੇ ਤੋਂ ਟੁੱਟ ਜਾਂਦਾ ਹੈ, ਕਿਉਂਕਿ ਸਾਧ ਸੰਗਤ ਜੀ, ਜੋ ਨਸ਼ਾ ਹੈ ਉਹ ਮਨੁੱਖ ਨੂੰ ਅੰਦਰੋਂ ਖੋਖਲਾ ਕਰ ਸਕਦਾ ਹੈ। ਉਹ ਮਨੁੱਖ ਜੋ ਕਦੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਸੁਣਦਾ ਸੀ, ਸੇਵਾ ਕਰਦਾ ਸੀ, ਪਵਿੱਤਰ ਗੱਲਾਂ ਵਿੱਚ ਰੁਚੀ ਰੱਖਦਾ ਸੀ, ਨਸ਼ੇ ਦੇ ਕਾਰਨ ਉਹ ਵਿਅਕਤੀ ਹੁਣ ਉਲਟ ਪਾਸੇ ਚੱਲ ਪੈਂਦਾ ਹੈ, ਕਿਉਂਕਿ ਵਾਹਿਗੁਰੂ ਜੀ ਦੇ ਨਾਲ ਜੁੜਨ ਲਈ ਮਨ ਦਾ ਨਿਰਮਲ ਹੋਣਾ ਬੜਾ ਜ਼ਰੂਰੀ ਹੈ।
ਪਰ ਨਸ਼ਾ ਸਾਧ ਸੰਗਤ ਜੀ ਮਨ ਨੂੰ ਗੰਦਾ ਕਰਦਾ ਹੈ। ਜਿੱਥੇ ਮਨ ਗੰਦਾ ਹੋਵੇ, ਉੱਥੇ ਅਰਦਾਸ ਪੂਰੀ ਨਹੀਂ ਹੁੰਦੀ, ਕਿਰਪਾ ਹੀ ਨਹੀਂ ਹੁੰਦੀ। ਸਾਧ ਸੰਗਤ ਜੀ, ਜਦੋਂ ਕੋਈ ਮਨੁੱਖ ਨਸ਼ੇ 'ਚ ਡੁੱਬ ਜਾਂਦਾ ਹੈ, ਉਹ ਆਪਣਾ ਸਮਾਂ ਤੇ ਆਪਣਾ ਧਨ ਤੇ ਆਪਣਾ ਪਰਿਵਾਰ ਸਭ ਕੁਝ ਨਸ਼ੇ ਵਿੱਚ ਗਵਾ ਦਿੰਦਾ ਹੈ। ਜੋ ਦਿਲ ਕਦੇ ਰੱਬ ਨੂੰ ਯਾਦ ਕਰਦਾ ਹੁੰਦਾ ਸੀ, ਹੁਣ ਨਸ਼ੇ ਦੀ ਲਤ ਨਾਲ ਭਰ ਜਾਂਦਾ ਹੈ। ਸੋ ਫਿਰ ਸਾਧ ਸੰਗਤ ਜੀ, ਇਸੇ ਲਈ ਜਦ ਤੱਕ ਨਸ਼ਾ ਛੱਡਿਆ ਨਹੀਂ ਜਾਂਦਾ, ਤਦ ਤੱਕ ਰੱਬ ਦੇ ਰਾਹ ਤੇ ਤੁਰਨਾ ਵੀ ਔਖਾ ਹੈ। ਨਸ਼ਾ ਇੱਕ ਬਹੁਤ ਵੱਡੀ ਰੁਕਾਵਟ ਬਣ ਜਾਂਦਾ ਹੈ ਜੋ ਸਾਨੂੰ ਸਤਿਗੁਰੂ ਪਰਮਾਤਮਾ ਜੀ ਦੀ ਕਿਰਪਾ ਤੋਂ ਹਮੇਸ਼ਾ ਦੂਰ ਰੱਖਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਨਸ਼ੇ ਵਰਗੀ ਲਤ ਦਾ ਅਸਲ ਵਿੱਚ ਹੱਲ ਕੀ ਹੈ? ਜਿਵੇਂ ਕੋਈ ਅੰਧਕਾਰ ਵਿੱਚ ਫਸ ਗਿਆ ਹੋਵੇ, ਜਿਸ ਪਾਸੇ ਰੌਸ਼ਨੀ ਦਾ ਕੋਈ ਰਾਹ ਨਾ ਹੋਵੇ। ਪਰ ਸਾਧ ਸੰਗਤ ਜੀ, ਜਦੋਂ ਅਸੀਂ ਵਾਹਿਗੁਰੂ ਦੇ ਨਾਮ ਦੀ ਸ਼ਰਨ ਵਿੱਚ ਪੈ ਜਾਂਦੇ ਹਾਂ ਤਾਂ ਪੂਰੇ ਹੀ ਜੀਵਨ ਨੂੰ ਇੱਕ ਨਵੀਂ ਦਿਸ਼ਾ ਵਿਖਾਉਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡਾ ਮਨ ਹਰ ਥਾਂ ਤੋਂ ਸ਼ਾਂਤ ਤੇ ਸੂਖਮ ਹੋ ਜਾਂਦਾ ਹੈ। ਸੋ ਇਸੇ ਲਈ ਸਾਧ ਸੰਗਤ ਜੀ, ਹਰ ਥਾਂ ਤੋਂ ਸ਼ਾਂਤ ਹੀ ਰਹਿਣਾ ਸਿੱਖੋ। ਜਦੋਂ ਗੁਰਬਾਣੀ ਦਾ ਪਾਠ ਕਰਦੇ ਹਾਂ ਜਾਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਦੇ ਹਾਂ, ਉਸ ਸਮੇਂ ਸਾਡੇ ਜੀਵਨ ਵਿੱਚ ਇਨਸਾਫ ਤੇ ਸੱਚਾਈ ਦਾ ਪ੍ਰਕਾਸ਼ ਹੁੰਦਾ ਹੈ। ਇਹ ਸਾਡੀ ਰੂਹ ਵਿੱਚ ਇੱਕ ਅਜਿਹਾ ਅਹਿਸਾਸ ਜਗਾਉਂਦਾ ਹੈ ਜੋ ਸਾਨੂੰ ਖੁਸ਼ੀ ਤੇ ਸ਼ਾਂਤੀ ਨਾਲ ਭਰ ਦਿੰਦਾ ਹੈ। ਸਾਧ ਸੰਗਤ ਜੀ, ਇਸ ਦੁਨੀਆ ਵਿੱਚ ਕਿਸੇ ਵੀ ਸਮੱਸਿਆ ਦਾ ਅਸਲ ਹੱਲ ਗੁਰਬਾਣੀ ਤੇ ਵਾਹਿਗੁਰੂ ਦਾ ਨਾਮ ਹੈ। ਹਮੇਸ਼ਾ ਧਿਆਨ ਰੱਖੋ ਕਿ ਇਹ ਸਿਰਫ ਗੁਰਬਾਣੀ ਜੋ ਸਾਨੂੰ ਹਰੇਕ ਰੁਕਾਵਟ ਤੋਂ ਬਚਾ ਸਕਦੀ ਹੈ। ਜਦੋਂ ਸਾਡਾ ਮਨ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਂਦਾ ਹੈ ਤਾਂ ਫਿਰ ਸਾਡਾ ਜੀਵਨ ਰੌਸ਼ਨ ਹੋ ਜਾਵੇਗਾ ਤੇ ਸਾਡੀਆਂ ਆਦਤਾਂ ਜੋ ਸਾਨੂੰ ਗਲਤ ਰਾਹ ਵੱਲ ਖਿੱਚਦੀਆਂ ਹਨ, ਉਹ ਬਿਲਕੁਲ ਹੀ ਖਤਮ ਹੋ ਜਾਣਗੀਆਂ। ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਕੰਮ ਕਿਹੜਾ ਕਰਨਾ ਹੈ? ਜੋ ਵੀ ਤੁਹਾਡੇ ਘਰ ਦੇ ਵਿੱਚ ਨਸ਼ਾ ਕਰਦਾ ਹੈ, ਉਹਦਾ ਇਹੀ ਹੱਲ ਹੁੰਦਾ ਹੈ ਕਿ ਸਾਧ ਸੰਗਤ ਜੀ, japji sahib ਦੀ ਪੰਕਤੀ ਦਾ ਜਾਪ, ਇਸ ਪੰਕਤੀ ਦਾ ਜਾਪ ਤੁਸੀਂ ਰੋਜ਼ਾਨਾ ਹੀ ਕਰਨਾ ਹੈ। ਅਸੀਂ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਇੱਕ ਬੇਹੱਦ ਮਹੱਤਵਪੂਰਨ ਅਰਥ ਰੱਖਦੀ ਹੈ ਇਹ ਬਾਣੀ। ਜਦੋਂ ਅਸੀਂ ਆਪਣੇ ਮਨ ਨੂੰ ਗੁਰਬਾਣੀ ਨਾਲ ਜੋੜ ਲੈਂਦੇ ਹਾਂ, ਫਿਰ ਸਾਡਾ ਜੀਵਨ ਵੀ ਕਿਸੇ ਤਰ੍ਹਾਂ ਦੇ ਦੁੱਖਾਂ ਜਾਂ ਰੁਕਾਵਟਾਂ ਤੋਂ ਦੂਰ ਹੋ ਜਾਂਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਇਹ ਪੰਕਤੀ ਹੈ: ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਕਾਗਦ ਕਲਮ ਨਾ ਲੇਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸਾਧ ਸੰਗਤ ਜੀ, ਇਸ ਪੰਕਤੀ ਦੇ ਵਿੱਚ ਮਨ ਦਾ ਜ਼ਿਕਰ ਹੈ। ਜੇਕਰ ਸਾਡਾ ਮਨ ਕਈ ਵਾਰ ਦੁਖੀ ਹੈ ਤੇ ਪੂਰੀ ਹੀ ਦੁਨੀਆ ਦੁੱਖਾਂ ਨਾਲ ਭਰੀ ਹੋਈ ਹੈ, ਫਿਰ ਗੁਰਬਾਣੀ ਤੇ ਵਾਹਿਗੁਰੂ ਦੇ ਨਾਮ ਨਾਲ ਜੁੜ ਕੇ ਅਸਲ ਪਵਿੱਤਰਤਾ ਤੇ ਸ਼ਾਂਤੀ ਨੂੰ ਪ੍ਰਾਪਤ ਕਰ ਸਕਦੇ ਹੋ। ਇਸ ਨਾਲ ਸਾਡੀ ਜ਼ਿੰਦਗੀ ਉਹ ਸਾਰੀਆਂ ਚਿੰਤਾਵਾਂ ਤੇ ਦੁੱਖਾਂ ਤੋਂ ਦੂਰ ਹੋ ਸਕਦੀ ਹੈ। ਸਾਡੇ ਮਨ ਨੂੰ ਗਲਤ ਰਾਹ ਵੱਲ ਖਿੱਚ ਰਹੇ ਹੁੰਦੇ ਹਨ ਜੋ ਵੀ। ਸਾਧ ਸੰਗਤ ਜੀ, ਇਸ ਪੰਕਤੀ ਦਾ ਇਹੋ ਹੀ ਅਰਥ ਹੈ।
ਜਿਵੇਂ ਕੋਈ ਕਾਗਜ਼ ਤੇ ਲਿਖੇ ਜਾਂਦੇ ਹਨ ਸ਼ਬਦ ਤੇ ਕਦੇ ਸੱਚੇ ਨਹੀਂ ਹੋ ਸਕਦੇ, ਉਹ ਮਨ ਵਿੱਚ ਸੱਚੇ ਪਿਆਰ ਤੇ ਸ਼ਾਂਤੀ ਨਾਲ ਲਿਖੇ ਗਏ ਸ਼ਬਦ, ਉਸੇ ਤਰ੍ਹਾਂ ਹੀ ਮਨ ਦੀ ਪਵਿੱਤਰਤਾ, ਉਸ ਵਿੱਚ ਵਾਹਿਗੁਰੂ ਦੇ ਨਾਮ ਦੀ ਜ਼ਰੂਰਤ ਹੁੰਦੀ ਹੈ। ਸਾਧ ਸੰਗਤ ਜੀ, ਵਾਹਿਗੁਰੂ ਦੇ ਨਾਮ ਨਾਲ ਹੀ ਮਨ ਦੀ ਗਤੀ ਬਿਲਕੁਲ ਅਣਪਛਾਤੀ ਤੇ ਪਵਿੱਤਰ ਬਣ ਜਾਂਦੀ ਹੈ। ਜੇ ਕੋ ਕਹੇ ਪਿਛੇ ਪਛਤਾਏ, ਜੇ ਕੋਈ ਮਨੁੱਖ ਪਿੱਛੇ ਮੁੜ ਕੇ ਵੇਖਦਾ ਹੈ ਤੇ ਪਛਤਾਉਂਦਾ ਹੈ। ਉਹ ਸਮਝਦਾ ਹੈ ਜਦੋਂ ਮੈਂ ਆਪਣੇ ਮਨ ਨੂੰ ਵਾਹਿਗੁਰੂ ਦੇ ਨਾਮ ਨਾਲ ਨਹੀਂ ਜੋੜਿਆ ਤਾਂ ਉਹਦੀ ਜ਼ਿੰਦਗੀ ਵਿੱਚ ਤਣਾਅ ਤੇ ਦੁੱਖ ਆਏ। ਪਰ ਜਿਵੇਂ ਹੀ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨ ਦੇ ਲਈ ਵਾਹਿਗੁਰੂ ਦਾ ਨਾਮ ਲੈਂਦੇ ਹਾਂ, ਉਹ ਸਾਰਾ ਪਛਤਾਉਣਾ ਤੇ ਦੁੱਖ ਜੜ੍ਹਾਂ ਤੋਂ ਖਤਮ ਹੋ ਜਾਂਦੇ ਹਨ। ਸਾਧ ਸੰਗਤ ਜੀ, ਜਦੋਂ ਅਸੀਂ ਇਸ ਪੰਕਤੀ ਦੇ ਅਰਥਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਦੇ ਹਾਂ, ਸਾਡੇ ਅੰਦਰ ਜੋ ਨਸ਼ੇ ਦੀ ਲਤ ਹੈ, ਮਨ ਦੇ ਦੁੱਖ ਹਨ, ਜ਼ਿੰਦਗੀ ਦੀਆਂ ਰੁਕਾਵਟਾਂ ਹਨ, ਉਹ ਸਾਰੀਆਂ ਹੀ ਗੁਰਬਾਣੀ ਦੇ ਪ੍ਰਭਾਵ ਨਾਲ ਖਤਮ ਹੋ ਜਾਣਗੀਆਂ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਹਾਂ। ਸਾਡੇ ਮਨ ਨੂੰ ਉਹ ਸੁੱਖ ਤੇ ਸ਼ਾਂਤੀ ਮਿਲ ਜਾਵੇਗੀ ਸਾਨੂੰ ਕਿਸੇ ਹੋਰ ਤਰੀਕੇ ਨਾਲ ਜੋ ਨਹੀਂ ਮਿਲ ਸਕਦੀ। ਜੇ ਅਸੀਂ ਆਪਣੇ ਮਨ ਨੂੰ ਸੱਚੇ ਤਰੀਕੇ ਨਾਲ ਵਾਹਿਗੁਰੂ ਦੇ ਨਾਮ ਨਾਲ ਜੋੜਦੇ ਹਾਂ, ਫਿਰ ਸਾਡੀ ਜ਼ਿੰਦਗੀ ਵਿੱਚ ਦੁੱਖ ਜਾਂ ਸੰਕਟ ਕਦੇ ਵੀ ਨਹੀਂ ਆਉਣਗੇ। ਸਾਧ ਸੰਗਤ ਜੀ, ਇਸ ਪੰਕਤੀ ਦਾ ਜਾਪ ਅਸੀਂ ਨਾ ਸਿਰਫ ਆਪਣੇ ਮਨ ਨੂੰ ਸ਼ਾਂਤ ਲਈ ਕਰਨਾ ਹੈ, ਸਗੋਂ ਸਾਨੂੰ ਇੱਕ ਐਸੀ ਆਤਮਿਕ ਤਾਕਤ ਮਿਲ ਜਾਵੇਗੀ, ਜ਼ਿੰਦਗੀ ਨੂੰ ਨਵਾਂ ਰਾਹ ਮਿਲ ਜਾਵੇਗਾ। ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਦੁੱਖਾਂ ਤੋਂ ਛੁਟਕਾਰਾ ਮਿਲ ਜਾਵੇਗਾ। ਸਾਧ ਸੰਗਤ ਜੀ, ਵਾਹਿਗੁਰੂ ਦਾ ਨਾਮ ਹੀ ਉਹ ਤਾਕਤ ਹੈ ਜੋ ਸਾਡੇ ਘਰ ਦੀ ਰੁਕਾਵਟ ਨੂੰ ਦੂਰ ਕਰ ਸਕਦਾ ਹੈ। ਜਿਸ ਘਰ ਦੇ ਵਿੱਚ ਵੀ ਕੋਈ ਨਸ਼ਾ ਕਰਦਾ ਹੈ, ਉਸ ਘਰ ਦੇ ਵਿੱਚ ਇੱਕ ਕੰਮ ਤਾਂ ਜ਼ਰੂਰ ਹੀ ਕਰੋ। ਜਿਸ ਕਮਰੇ ਵਿੱਚ ਉਹ ਵਿਅਕਤੀ ਜ਼ਿਆਦਾਤਰ ਰਹਿੰਦਾ ਹੈ, ਉਸ ਕਮਰੇ ਦੇ ਵਿੱਚ ਤੁਸੀਂ ਮੂਲ ਮੰਤਰ ਦੇ ਜਾਪ ਦੀਆਂ ਪੰਕਤੀਆਂ ਦੀ ਜ਼ਰੂਰ ਇੱਕ ਫੋਟੋ ਲਗਾ ਕੇ ਰੱਖੋ, ਜਾਂ ਜਦੋਂ ਵੀ ਉਸ ਕਮਰੇ ਵਿੱਚ ਉਹ ਵਿਅਕਤੀ ਐਂਟਰ ਹੁੰਦਾ ਹੋਵੇ, ਸਾਹਮਣੇ ਹੀ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਣ, ਤਾਂ ਉਸ ਬੰਦੇ ਨੂੰ ਖੁਦ ਬਖੁਦ ਥੋੜ੍ਹੀ ਬਹੁਤ ਸ਼ਰਮ ਆਉਣੀ ਮਹਿਸੂਸ ਹੋਵੇਗੀ ਕਿ ਮੈਂ ਕਿਸ ਪਾਸੇ ਵੱਲ ਤੁਰ ਰਿਹਾ ਹਾਂ। ਤੇ ਜੇਕਰ ਤੁਹਾਡੇ ਘਰ ਵਿੱਚ ਵੀ ਤੁਹਾਡਾ ਬੱਚਾ ਜਾਂ ਪਤੀ ਜਾਂ ਕੋਈ ਵੀ ਰਿਸ਼ਤੇਦਾਰ ਭੈਣ ਭਰਾ ਕੋਈ ਨਸ਼ੇ ਦਾ ਸੇਵਨ ਕਰਦਾ ਹੈ, ਤਾਂ ਤੁਸੀਂ ਉਸ ਦੇ ਲਈ ਆਪਣੇ ਘਰ ਵਿੱਚ ਬੈਠ ਕੇ ਗੁਰਬਾਣੀ ਦਾ ਜਾਪ ਕਰਿਆ ਕਰੋ, sukhmani sahib ਦੀ ਬਾਣੀ ਦਾ ਜਾਪ ਕਰਿਆ ਕਰੋ ਤੇ ਨਾਲ ਹੀ ਨਾਲ ਆਪਣੇ ਘਰ ਵਿੱਚ ਇੱਕ ਜਲ ਦਾ ਗੜਵਾ ਭਰ ਕੇ ਰੱਖਿਆ ਕਰੋ। ਜਦੋਂ ਹੀ ਗੁਰਬਾਣੀ ਦਾ ਜਾਪ ਤੁਸੀਂ ਕਰ ਲੈਂਦੇ ਹੋ, ਉਪਰੰਤ ਅਰਦਾਸ ਬੇਨਤੀ ਕਰਦੇ ਹੋ, ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸਾਂ ਬੇਨਤੀਆਂ ਕਰਿਆ ਕਰੋ ਕਿ ਸਾਡੇ ਘਰ ਵਿੱਚੋਂ ਨਸ਼ੇ ਦਾ ਕੋਹੜ ਖਤਮ ਹੀ ਕਰ ਦਿਓ। ਤੇ ਉਹ ਜਿਹੜਾ ਫਿਰ ਜਲ ਹੈ, ਉਹ ਜਿਹੜਾ ਪਾਣੀ ਹੈ, ਉਹ ਅੰਮ੍ਰਿਤ ਬਣ ਜਾਵੇਗਾ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਉਸ ਦੇ ਕੋਲ ਬੈਠ ਕੇ ਗੁਰਬਾਣੀ ਦਾ ਜਾਪ ਕਰੋਗੇ, ਜਿਹੜਾ ਵੀ ਵਿਅਕਤੀ ਤੁਹਾਡੇ ਘਰ ਵਿੱਚ ਨਸ਼ੇ ਦਾ ਸੇਵਨ ਕਰਦਾ ਹੈ, ਉਸ ਦੇ ਪੀਣ ਵਾਲੇ ਪਾਣੀ ਵਿੱਚ, ਖਾਣ ਵਾਲੀ ਰੋਟੀ ਵਿੱਚ ਜਿਹੜਾ ਵੀ ਪਾਣੀ ਤੁਸੀਂ ਆਟੇ ਵਗੈਰਾ ਵਿੱਚ ਪਾਉਂਦੇ ਹੋ, ਉਸ ਵਿੱਚ ਉਸੇ ਹੀ ਜਲ ਦਾ ਤੁਸੀਂ ਉਸ ਨੂੰ ਸੇਵਨ ਕਰਵਾਉਣਾ ਹੈ। ਤਾਂ ਵੇਖ ਲੈਣਾ ਤੁਹਾਡੇ ਘਰ ਦੇ ਵਿੱਚੋਂ ਹੌਲੀ ਹੌਲੀ ਨਸ਼ਾ ਖਤਮ ਹੋ ਜਾਵੇਗਾ। ਸਾਧ ਸੰਗਤ ਜੀ, ਤੁਸੀਂ ਗੁਰਦੁਆਰਾ ਸਾਹਿਬ ਵੀ ਜਾ ਕੇ ਸੇਵਾ ਕਰਨੀ ਹੈ।
ਕੁਝ ਹੀ ਦਿਨ ਭਾਵੇਂ ਸੁੱਖ ਲਓ, ਤੁਸੀਂ ਸੇਵਾ ਜਾ ਕੇ ਜ਼ਰੂਰ ਕਰਿਆ ਕਰੋ। ਉਸ ਸੇਵਾ ਨੂੰ ਜਦੋਂ ਤੁਸੀਂ ਕਰਨ ਲਈ ਜਾਂਦੇ ਹੋ, ਉਸ ਨਸ਼ੇੜੀ ਵਿਅਕਤੀ ਨੂੰ ਵੀ ਵਿੱਚ ਵਾਰ ਕਈ ਵਾਰ ਨਾਲ ਹੀ ਲੈ ਕੇ ਜਾਇਆ ਕਰੋ, ਤਾਂ ਕਿ ਉਸ ਦੀ ਕੰਨਾਂ ਦੇ ਵਿੱਚ ਵੀ ਉੱਥੋਂ ਗੁਰੂ ਘਰ ਦੀਆਂ ਗੁਰਬਾਣੀ ਦੀਆਂ ਤੁਕਾਂ ਜਿਹੜੀਆਂ ਹਨ ਕੰਨਾਂ ਵਿੱਚ ਪੈਣ ਤੇ ਉਹ ਵੀ ਪਰਮਾਤਮਾ ਜੀ ਦੇ ਚਰਨਾਂ ਦੇ ਨਾਲ ਜੁੜ ਜਾਣ। ਇਸ ਤਰੀਕੇ ਦੇ ਨਾਲ ਵੀ ਸਾਧ ਸੰਗਤ ਜੀ, ਬੰਦੇ ਦੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਆਉਂਦਾ ਹੈ। ਜੇਕਰ ਤੁਹਾਡਾ ਪਤੀ ਨਸ਼ੇ ਦਾ ਸੇਵਨ ਕਰਦਾ ਹੈ ਤਾਂ ਉਸਦੇ ਕੋਲ ਆਪਣੇ ਬੱਚਿਆਂ ਨੂੰ ਕਿਹਾ ਕਰੋ ਕਿ ਬੱਚੇ ਹੀ ਜਿਹੜੇ ਹੁੰਦੇ ਹਨ ਮਾਤਾ ਪਿਤਾ ਦੇ ਸਭ ਤੋਂ ਜ਼ਿਆਦਾ ਨੇੜੇ ਦਿਲ ਦੇ ਹੁੰਦੇ ਹਨ, ਤੇ ਜੇਕਰ ਬੱਚੇ ਵੀ ਆਪਣੇ ਪਿਤਾ ਨੂੰ ਬਹੁਤ ਹੀ ਪਿਆਰ ਦੇ ਨਾਲ ਸਮਝਾਉਣ ਕਿ ਪਿਤਾ ਜੀ, ਤੁਸੀਂ ਹੀ ਸਾਡੀ ਜ਼ਿੰਦਗੀ ਹੋ, ਅਸੀਂ ਤੁਹਾਡੇ ਆਸਰੇ ਹਾਂ। ਜੇਕਰ ਬੱਚੇ ਤੇ ਪਤਨੀ ਪਿਆਰ ਨਾਲ ਸਮਝਾਉਣਗੇ ਤਾਂ ਇਹ ਵੀ ਬਹੁਤ ਵਧੀਆ ਗੱਲ ਹੋਵੇਗੀ ਉਸ ਵਿਅਕਤੀ ਦੇ ਲਈ। ਫਿਰ ਉਸ ਨੂੰ ਖੁਦ ਮਹਿਸੂਸ ਹੋਵੇਗਾ ਕਿ ਮੇਰੀ ਬਹੁਤ ਜ਼ਿਆਦਾ ਜ਼ਰੂਰਤ ਹੈ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ। ਕਈ ਵਾਰ ਅਸੀਂ ਉਸ ਨਸ਼ੇੜੀ ਵਿਅਕਤੀ ਨੂੰ ਵੇਖ ਕੇ ਹੋਰ ਜ਼ਿਆਦਾ ਗੁੱਸਾ ਕਰਨ ਲੱਗ ਜਾਂਦੇ ਹਾਂ, ਜਿਸ ਦੇ ਉਲਟ ਫਿਰ ਉਹੀ ਵਿਅਕਤੀ ਜਿਹੜਾ ਹੈ ਉਹ ਦੁੱਗਣਾ ਗੁੱਸਾ ਕਰਦਾ ਹੈ ਤੇ ਸਾਡੇ ਘਰ ਦਾ ਮਾਹੌਲ ਵਿਗੜ ਜਾਂਦਾ ਹੈ। ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਉਸ ਵਿਅਕਤੀ ਨੂੰ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਸ ਦੇ ਫਾਇਦੇ ਤੇ ਨੁਕਸਾਨ ਬਾਰੇ ਦੱਸਦੇ ਹਾਂ, ਤਾਂ ਸਾਧ ਸੰਗਤ ਜੀ, ਜ਼ਰੂਰ ਤੁਹਾਨੂੰ ਇਸ ਗੱਲ ਦਾ ਫਾਇਦਾ ਮਿਲ ਜਾਵੇਗਾ। ਨਾਲ ਹੀ ਨਾਲ ਤੁਸੀਂ ਗੁਰਬਾਣੀ ਦਾ ਜਾਪ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫੋਨ 'ਤੇ ਵੀ ਲਗਾ ਸਕਦੇ ਹੋ। ਘਰ ਵਿੱਚ ਗੁਰਬਾਣੀ ਦਾ ਜਾਪ ਵੱਧ ਤੋਂ ਵੱਧ ਲਗਾਇਆ ਕਰੋ ਜਦੋਂ ਕਿ ਉਹ ਨਸ਼ੇੜੀ ਵਿਅਕਤੀ ਘਰ ਵਿੱਚ ਮੌਜੂਦ ਹੋਵੇ, ਜਿਸ ਦੇ ਨਾਲ ਉਸਨੂੰ ਖੁਦ ਮਹਿਸੂਸ ਹੋਵੇ ਕਿ ਮੇਰਾ ਪਰਿਵਾਰ ਤਾਂ ਮੇਰੇ ਭਲੇ ਦੇ ਲਈ ਕਿੰਨੀਆਂ ਅਰਦਾਸਾਂ ਬੇਨਤੀਆਂ ਕਰਦਾ ਹੈ, ਗੁਰਬਾਣੀ ਦਾ ਜਾਪ ਸੁਣਦਾ ਹੈ ਤੇ ਮੈਂ ਕਿਹੜੇ ਪਾਸੇ ਲੱਗਾ ਹੋਇਆ ਹਾਂ। ਸੋ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਕੰਮ ਕਰਨ ਦੇ ਨਾਲ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਤੁਹਾਡੇ ਘਰ ਵਿੱਚੋਂ ਨਸ਼ੇ ਦੀ ਲਤ ਹਮੇਸ਼ਾ ਲਈ ਖਤਮ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।